ਪਾਰਦਰਸ਼ਤਾ ਆਹੀ ਫਿਰਦੇ ਆ ਮੋਦੀ ਸਾਹਿਬ ਗਰੰਟੀਆਂ ਕਹਿੰਦੇ, ਗਰੰਟੀਆਂ ਤਾਂ ਅਸੀਂ ਕਹਿੰਦੇ ਹੁੰਦੇ ਸੀ, ਇਹ ਤਾਂ ਸੰਕਲਪ ਪੱਤਰ ਕਹਿੰਦੇ ਹੁੰਦੇ ਸੀ ਉਹਨੂੰ, ਘੋਸ਼ਣਾ ਪੱਤਰ, ਮੈਨੀਫੈਸਟੋ। ਹੁਣ ਗਰੰਟੀਆਂ ਕਹਿਣ ਲੱਗ ਗਏ। ਮੋਦੀ ਕੀ ਗਰੰਟੀ, ਝੂਠ ਬੋਲਣ ਦੀ ਗਰੰਟੀ, ਆਪਦੀ ਆਉਣ ਦੀ ਗਰੰਟੀ ਹੈ ਨਹੀਂ, ਇੰਨੀਆਂ ਗਰੰਟੀਆਂ ਦੇਈ ਜਾਂਦੇ। ਆਪ ਆਉਂਗੇ ਜੂਨ 'ਚ, 4 ਜੂਨ ਨੂੰ ਦੇਖੋ, ਪਹਿਲੇ ਗੇੜ 'ਚ ਹੀ ਕੱਲ ਪਰਸੋਂ ਜਿਹੜਾ ਭਾਸ਼ਣ ਬਦਲ ਗਿਆ ਪ੍ਰਧਾਨ ਮੰਤਰੀ ਦਾ, ਕਿਉਂਕਿ ਪਹਿਲੇ ਗੇੜ ਜਿਹੜੀਆਂ ਵੋਟਾਂ ਪਈਆਂ 102 ਸੀਟਾਂ ਤੇ, ਉਹ ਚੋਂ 30 32 ਹੋਈ ਆ ਰਹੀਆਂ, 60 70 ਇੰਡੀਆ ਗਠਬੰਧਨ ਨੂੰ ਆ ਰਹੀਆਂ ਨੇ, 60 70।
Punjabi news today channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੋਦੀ ਦੇ ਨਾਲ ਪੇਚਾ ਪਿਆ ਹੈ, ਐਸੀ ਨਕਲ ਕੀਤੀ ਮੋਦੀ ਦੀ ਤੇ ਸਾਰੇ ਹੀ ਹੱਸਣ ਲੱਗ ਪਏ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿੱਥੇ ਰੋਡ ਸ਼ੋਅ ਦੇ ਦੌਰਾਨ ਜਿੱਥੇ ਮੋਦੀ ਦੀਆਂ ਪੋਲਾਂ ਖੋਲੀਆਂ ਤੇ ਕਿਹਾ ਕਿ ਇਹ ਲੋਕ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ ਦੇ ਵਿੱਚ ਡੱਕ ਕੇ ਨਫ਼ਰਤ ਦੀ ਰਾਜਨੀਤੀ ਕਰ ਰਹੇ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹ ਵੀ ਕਿਹਾ ਕਿ ਇਹ ਘੋਸ਼ਣਾ ਪੱਤਰ ਕਹਿੰਦੇ ਸੀ, ਸੰਕਲਪ ਪੱਤਰ ਕਹਿੰਦੇ ਸੀ ਆਪਣੇ ਮੈਨੀਫੈਸਟੋ ਨੂੰ, ਔਰ ਅਰਵਿੰਦ ਕੇਜਰੀਵਾਲ ਦੀ ਨਕਲ ਕਰਕੇ ਇਹ ਹੁਣ ਉਸ ਨੂੰ ਜਿਹੜਾ ਹੈ ਗਰੰਟੀਆਂ ਕਹਿਣ ਲੱਗ ਪਏ ਨੇ। ਇਹ ਹੈ ਡਰ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦੱਸਿਆ ਕਿ ਇੰਡੀਆ ਗੱਠਜੋੜ ਦੀਆਂ 80 ਸੀਟਾਂ ਆ ਰਹੀਆਂ ਨੇ, ਜਿਸ ਤੋਂ ਬਾਅਦ ਭਾਜਪਾ ਹੁਣ ਕਹਿ ਰਹੀ ਹੈ ਕਿ ਸਥਿਰ ਸਰਕਾਰ ਬਣਦੀ ਜਾ ਰਹੀ ਹੈ। ਤੇ ਹੋਰ ਕੀ ਕੀ ਕਿਹਾ ਹੈ ਮੁੱਖ ਮੰਤਰੀ ਸਾਹਿਬ ਨੇ, ਆਓ ਪੂਰਾ ਵੇਖਦੇ ਹਾਂ ਇਸ ਵੀਡੀਓ ਦੇ ਵਿੱਚ।
ਅੱਜ ਇਸ ਪਵਿੱਤਰ ਨਗਰੀ, ਇਸ ਇਨਕਲਾਬੀ ਧਰਤੀ ਤੇ ਆ ਕੇ ਬਹੁਤ ਮਨ ਨੂੰ ਸਕੂਨ ਮਿਲਿਆ ਕਿ ਜਿਹੜੇ ਇਸ ਪਵਿੱਤਰ ਨਗਰੀ ਦੇ ਇਨਕਲਾਬੀ ਲੋਕ ਨੇ, ਉਹਨਾਂ ਨੇ ਜੋ ਪਿਆਰ ਸਤਿਕਾਰ, ਮਾਣ ਸਤਿਕਾਰ ਆਪਣੇ ਘਰਾਂ ਚੋਂ, ਮਕਾਨਾਂ ਚੋਂ, ਦੁਕਾਨਾਂ ਚੋਂ ਨਿਕਲ ਕੇ ਬੱਚਿਆਂ ਸਮੇਤ ਜਿੰਨਾ ਮਾਨ ਸਨਮਾਨ ਦਿੱਤਾ ਹੈ, ਮੈਂ ਕਈ ਜਨਮ ਤੱਕ ਇਸ ਕਰਜ਼ੇ ਦਾ ਮੈਂ ਰਿਣੀ ਰਹੂੰਗਾ। ਇੱਕ ਗੱਲ ਮੈਂ ਕਹਿਣੀ ਚਾਹੁੰਦਾ, ਅੱਜ ਮੈਂ ਗੁਰਦਾਸਪੁਰ ਵੀ ਗਿਆ ਸੀ, ਉੱਥੇ ਵੀ ਇਹੀ ਹਾਲ ਸੀ, ਉੱਥੇ ਰੈਲੀ ਸੀ, ਇੱਥੇ ਰੋਡ ਸ਼ੋਅ ਹੈ ਕਿ ਮਾਝੇ ਨੇ ਇਸ ਵਾਰ ਮਨ ਬਣਾ ਰੱਖਿਆ ਤੇ ਮਾਝੇ ਵਾਲੇ ਜਦੋਂ ਮਨ ਬਣਾ ਲੈਂਦੇ ਨੇ ਫਿਰ ਬਦਲਦੇ ਨਹੀਂ ਹੈਗੇ, ਜਦੋਂ ਇੱਕ ਵਾਰੀ ਬਣ ਗਿਆ, ਬਣ ਗਿਆ ਬਸ ਫਿਰ ਤਾਂ। ਸੋ ਮੈਂ ਅੱਜ ਆ ਕੇ ਦੇਖ ਲਿਆ, ਜਿਹੜਾ ਵਧੀਆ ਤੇਲੀ ਹੁੰਦਾ ਸਰੋਂ ਦੇ ਢੇਰ ਚੋਂ ਇੱਕ ਦਾਣਾ ਚੱਕ ਕੇ ਦੱਸ ਦਿੰਦਾ ਕਿੰਨਾ ਕੁ ਤੇਲ ਨਿਕਲੂ। ਮੈਂ ਦੇਖ ਲਿਆ, ਇਹ ਤਾਂ ਤੇਲ ਨਾਲ ਭਰਿਆ ਪਿਆ ਬਈ ਢੇਰ ਆਪਣਾ। ਪਹਿਲੇ ਪਹਿਲੇ ਓਵਰ 'ਚ ਹੀ ਪਤਾ ਲੱਗ ਜਾਂਦਾ ਪਿੱਚ ਕਿਹੋ ਜਿਹੀ ਆ, ਕਿੰਨੇ ਕੁ ਰਨ ਬਣਨਗੇ। ਤੁਸੀਂ ਤਾਂ ਪਹਿਲੇ ਓਵਰ 'ਚ ਹੀ ਛੱਕੇ ਚੌਕੇ ਲਾਈ ਜਾਂਦੇ ਹੋ। ਲੈ ਕਰਦੇ ਆ, ਇੱਕ ਕੰਮ ਕਰਦੇ ਆ, 20 ਕੁ ਸਕਿੰਟ ਤੁਹਾਨੂੰ ਦੇ ਦਿੰਦੇ ਆ, ਤੁਹਾਡੇ 'ਚ ਭੜਾਸ ਬਹੁਤ ਹੈ। ਲੈ ਤੁਸੀਂ ਚੀਕਾਂ ਮਾਰ ਲਓ, ਚਾਹੇ ਰੌਲਾ ਪਾ ਲਓ, ਚਾਹੇ ਨਾਅਰੇ ਲਾ ਲਓ, ਲੈ 20 ਸਕਿੰਟ ਮਾਈਕ ਤੁਹਾਡੇ ਵੱਲ ਨੂੰ।
ਬਈ ਲੋਕਾਂ ਨੂੰ ਵੀ ਬੋਲਣ ਦਾ ਮੌਕਾ ਮਿਲਣਾ ਚਾਹੀਦਾ। ਇਹ 70 ਸਾਲ ਦੀ ਭੜਾਸ ਹੈ, 70 ਸਾਲ ਦੀ। ਇਹ ਭੜਾਸ ਬਹੁਤ ਇਕੱਠੀ ਹੋਈ ਪਈ ਹੈ ਕਈ ਪੀੜ੍ਹੀਆਂ ਦੀ। ਸੋ ਆਓ ਆਪਾਂ ਇਕੱਠੇ ਹੋ ਕੇ ਨਵੀਂ ਕਹਾਣੀ ਲਿਖੀਏ। ਕੁਲਦੀਪ ਧਾਲੀਵਾਲ ਤੁਹਾਡੇ ਕੈਂਡੀਡੇਟ ਨੇ, ਮੰਤਰੀ ਨੇ, ਔਰ ਮੰਤਰੀ ਦੇ ਤੌਰ ਤੇ ਕੰਮ ਕੀਤੇ। 10,000 ਤੋਂ ਵੱਧ ਏਕੜ ਜ਼ਮੀਨ ਜਿਹੜੀ ਵੱਡੇ ਵੱਡਿਆਂ ਨੇ, ਰਸੂਖਦਾਰਾਂ ਨੇ ਦੱਬੀ ਹੋਈ ਸੀ, ਉਹ ਛਡਾਈ ਇਹਨਾਂ ਨੇ, 10,000 ਏਕੜ। ਕਿਉਂਕਿ ਮੈਂ ਤਾਂ ਉੱਥੇ ਦੇਖਿਆ, ਉੱਥੇ ਐਡੇ ਐਡੇ ਸਿਰਾਂ ਵਾਲੇ ਬੈਠੇ ਆ ਔਰ ਕਈ ਕਈ ਸਾਲਾਂ ਤੋਂ ਉੱਥੇ ਹੀ ਬੈਠੇ ਆ। ਕਰਨੇ ਤਾਂ ਬਿਨਾਂ ਮਾਈਕ ਤੋਂ ਬੋਲਦਿਆ ਕਰੂ ਉੱਥੇ ਨਾ, ਇਹਨੇ ਫੋਟੋ ਚੋਂ ਲੁਕਣਾ ਕਿਤੇ, ਕੱਦ ਲੰਬਾ ਹੈ। ਸੋ ਕੁਲਦੀਪ ਧਾਲੀਵਾਲ ਅੰਮ੍ਰਿਤਸਰ ਦੀ ਆਵਾਜ਼ ਬਣ ਕੇ ਜਦੋਂ ਜਾਊਗਾ, ਕਿਉਂਕਿ ਵਿਧਾਨ ਸਭਾ 'ਚ ਬੋਲਣ ਦਾ ਤਜਰਬਾ ਹੋ ਗਿਆ, ਅਫਸਰਾਂ ਨਾਲ ਕਿਵੇਂ ਗੱਲ ਕਰਨੀ ਹੈ, ਕੰਮ ਅਫਸਰਾਂ ਤੋਂ ਕੰਮ ਕਿਵੇਂ ਲੈਣਾ, ਇਹ ਵੀ ਤਜਰਬਾ ਹੋ ਗਿਆ। ਸੋ ਇਸੇ ਕਰਕੇ ਅਸੀਂ ਚੁਣਿਆ ਕਿ ਕੁਲਦੀਪ ਧਾਲੀਵਾਲ ਨੂੰ ਭਾਰਤ ਦੀ ਸੰਸਦ 'ਚ ਭੇਜੀਏ। ਦੇਖੋ, ਮੈਂ ਇਕੱਲਾ ਲੜੀ ਜਾਂਦਾ, ਸੁਪਰੀਮ ਕੋਰਟ 'ਚ ਮੈਨੂੰ ਇਕੱਲੇ ਨੂੰ ਲੜਨਾ ਪੈ ਰਿਹਾ, ਗਵਰਨਰ ਨਾਲ ਮੈਨੂੰ ਇਕੱਲੇ ਨੂੰ ਲੜਨਾ ਪੈ ਰਿਹਾ, ਬੀਜੇਪੀ ਨਾਲ ਮੈਨੂੰ ਇਕੱਲੇ ਨੂੰ ਲੜਨਾ ਪੈ ਰਿਹਾ, ਕਾਂਗਰਸ ਵਾਲੇ ਮੈਨੂੰ ਗਾਲਾਂ ਕੱਢੀ ਜਾਂਦੇ ਰਹਿੰਦੇ ਦਿਨ ਰਾਤ। ਪਰ ਮੈਨੂੰ 13 ਹੱਥ ਜਿਹੜੇ ਕਿ ਮੁੱਠੀ ਬੰਦ ਕਰਕੇ ਇਨਕਲਾਬ ਦਾ ਨਾਰਾ ਬਣਨ ਤੇ 13 ਜ਼ੁਬਾਨਾਂ ਜਿਹੜੀਆਂ ਪਾਰਲੀਮੈਂਟ 'ਚ ਮੇਰੀ ਆਵਾਜ਼ ਬਣਨ, ਲੈ 13-0 ਕਰ ਦਿਓ। ਉਹ ਤੋਂ ਬਾਅਦ 3 ਸਾਲ ਤੁਸੀਂ ਨਜ਼ਾਰੇ ਦੇਖਿਓ ਫਿਰ ਪੰਜਾਬ ਗਵਰਨਮੈਂਟ ਕਿਵੇਂ ਕਰਦੀ ਹੈ, ਫਿਰ ਕਿਵੇਂ ਕੰਮ ਕਰਦੀ ਹੈ। ਕਿਉਂਕਿ ਜਿਹੜੇ ਰੌਲਾ ਜਿਹਾ ਪਾਉਂਦੇ ਨੇ ਸਾਰਿਆਂ ਦੇ ਮੂੰਹ ਬੰਦ ਹੋ ਜਾਣਗੇ। ਜਿਹੜੇ ਰੌਲਾ ਜਿਹਾ ਪਾਉਂਦੇ ਨੇ ਉਹਨਾਂ ਦੇ ਮੂੰਹ ਮੈਂ ਨਹੀਂ ਬੰਦ ਕਰਾ ਸਕਦਾ, ਝਾੜੂ ਵਾਲਾ ਬਟਨ ਦੱਬ ਕੇ ਤੁਸੀਂ ਬੰਦ ਕਰਾ ਸਕਦੇ ਹੋ। 20 ਸਕਿੰਟ ਹੋਰ ਲੈਣੇ। ਅਰਵਿੰਦ ਕੇਜਰੀਵਾਲ ਜੀ ਨੂੰ ਇਹਨਾਂ ਨੇ ਜੇਲ੍ਹ 'ਚ ਕਰਤਾ ਕਿ ਉਹ ਪ੍ਰਚਾਰ ਨਾ ਕਰ ਸਕੇ, ਪਰ ਇਹਨਾਂ ਨੂੰ ਪਤਾ ਨਹੀਂ ਕਿ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ, ਦਰਿਆ ਦਾ ਰਸਤਾ ਆਪ ਬਣਾਉਂਦੇ ਹੁੰਦੇ ਨੇ।
ਕੇਜਰੀਵਾਲ ਇੱਕ ਸੋਚ ਦਾ ਨਾਮ ਹੈ, ਵਿਅਕਤੀ ਦਾ ਨਾਮ ਨਹੀਂ। ਕੇਜਰੀਵਾਲ ਨੂੰ ਤਾਂ ਅੰਦਰ ਕਰ ਲਓਗੇ, ਉਹਦੀ ਸੋਚ ਨੂੰ ਕਿਵੇਂ ਗ੍ਰਿਫਤਾਰ ਕਰੋਗੇ? ਆ ਜਿਹੜੇ ਘਰ ਘਰ ਕੇਜਰੀਵਾਲ ਪੈਦਾ ਹੋ ਗਏ, ਉਹਨਾਂ ਦਾ ਕੀ ਕਰੋਗੇ? ਇਮਾਨਦਾਰੀ, ਪਾਰਦਰਸ਼ਤਾ, ਆਹੀ ਫਿਰਦੇ ਆ ਮੋਦੀ ਸਾਹਿਬ ਗਰੰਟੀਆਂ ਕਹਿੰਦੇ। ਗਰੰਟੀਆਂ ਤਾਂ ਅਸੀਂ ਕਹਿੰਦੇ ਹੁੰਦੇ ਸੀ, ਇਹ ਤਾਂ ਸੰਕਲਪ ਪੱਤਰ ਕਹਿੰਦੇ ਹੁੰਦੇ ਸੀ ਉਹਨੂੰ, ਘੋਸ਼ਣਾ ਪੱਤਰ, ਮੈਨੀਫੈਸਟੋ। ਹੁਣ ਗਰੰਟੀਆਂ ਕਹਿਣ ਲੱਗ ਗਏ। ਮੋਦੀ ਕੀ ਗਰੰਟੀ, ਝੂਠ ਬੋਲਣ ਦੀ ਗਰੰਟੀ, ਆਪਦੀ ਆਉਣ ਦੀ ਗਰੰਟੀ ਹੈ ਨਹੀਂ। ਇੰਨੀਆਂ ਗਰੰਟੀਆਂ ਦੇਈ ਜਾਂਦੇ। ਆਪ ਆਉਂਗੇ ਜੂਨ ਚ? 4 ਜੂਨ ਨੂੰ ਦੇਖੋ, ਪਹਿਲੇ ਗੇੜ 'ਚ ਹੀ ਕੱਲ ਪਰਸੋਂ ਜਿਹੜਾ ਭਾਸ਼ਣ ਬਦਲ ਗਿਆ ਪ੍ਰਧਾਨ ਮੰਤਰੀ ਦਾ, ਕਿਉਂਕਿ ਪਹਿਲੇ ਗੇੜ ਜਿਹੜੀਆਂ ਵੋਟਾਂ ਪਈਆਂ 102 ਸੀਟਾਂ ਤੇ, ਉਹ ਚੋਂ 30 32 ਹੋਈ ਆ ਰਹੀਆਂ, 60 70 ਇੰਡੀਆ ਗਠਬੰਧਨ ਨੂੰ ਆ ਰਹੀਆਂ ਨੇ, 60 70। ਹੁਣ ਕੱਲ ਨੂੰ ਪੈਣਗੀਆਂ 80 ਤੋਂ ਉੱਪਰ, ਕੱਲ ਨੂੰ ਪੈਣਗੀਆਂ 80 ਚੋਂ ਪਹਿਲੀ ਆ ਗਿਆ ਕਿ 50 ਤੋਂ ਉੱਪਰ ਫੇਰ ਆ ਰਹੀਆਂ ਨੇ 80 ਤੋਂ। ਤਾਈਓ ਬਦਲ ਗਏ, ਤਾਈਓ ਹੁਣ 400 ਪਾਰ ਨਹੀਂ ਕਹਿੰਦੇ, ਹੁਣ ਸਥਿਰ ਸਰਕਾਰ, ਸਥਿਰ ਸਰਕਾਰ ਕਹਿਣ ਲੱਗ ਗਏ। ਤੇ ਨਾਲੇ ਅਸੀਂ ਧਰਮ, ਜਾਤੀ ਤੇ ਅਸੀਂ ਨਫ਼ਰਤ ਦੀ ਰਾਜਨੀਤੀ ਨਹੀਂ ਕਰਦੇ। ਮਤਲਬ ਦੇਸ਼ ਦਾ ਪ੍ਰਧਾਨ ਮੰਤਰੀ 10 ਸਾਲਾਂ ਬਾਅਦ ਜਦੋਂ ਇੰਨਾ ਮੈਂਡੇਟ ਵੱਡਾ ਹੋਵੇ, ਇੰਨਾ ਫਤਵਾ ਵੱਡਾ ਹੋਵੇ, ਕੋਈ ਕੰਮ ਕਰਨ ਤੋਂ ਰੋਕਣ ਵਾਲਾ ਨਾ ਹੋਵੇ, ਜੋ ਮਰਜ਼ੀ ਕਰੋ, ਕੰਮ ਕਰੋ, ਕਾਨੂੰਨ ਬਣਾ ਲੇ, ਜੋ ਮਰਜ਼ੀ ਬਣਾ ਲੇ, ਤੇ 10 ਸਾਲਾਂ ਬਾਅਦ ਵੀ ਤੁਸੀਂ ਮੰਗਲ ਸੂਤਰ ਦੇ ਨਾਂ ਤੇ ਵੋਟਾਂ ਮੰਗ ਰਹੇ ਹੋ ਯਾਰ, ਸ਼ਰਮ ਦੀ ਗੱਲ ਹੈ ਯਾਰ। ਦੇਸ਼ ਦਾ ਪ੍ਰਧਾਨ ਮੰਤਰੀ ਮੰਗਲ ਸੂਤਰ ਦੀਆਂ ਗੱਲਾਂ ਕਰ ਰਿਹਾ। ਸੋ ਵੀਰੋ, ਇਹ ਕਿ ਗਲਤ ਗੱਲ ਹੈ। ਨਫ਼ਰਤ ਦੀ ਰਾਜਨੀਤੀ ਅਸੀਂ ਨਹੀਂ ਕਰਦੇ। ਅਸੀਂ ਤਾਂ ਸਕੂਲਾਂ ਦੀ ਗੱਲ ਕਰਾਂਗੇ, ਅਸੀਂ ਤਾਂ ਹਸਪਤਾਲਾਂ ਦੀ ਗੱਲ ਕਰਾਂਗੇ, ਅਸੀਂ ਬਿਜਲੀ ਦੀ ਗੱਲ ਕਰਾਂਗੇ, ਅਸੀਂ ਇਨਫਰਾਸਟ੍ਰਕਚਰ ਦੀ ਗੱਲ ਕਰਾਂਗੇ, ਅਸੀਂ ਵਪਾਰੀ ਦੀ ਗੱਲ ਕਰਾਂਗੇ, ਅਸੀਂ ਮਜ਼ਦੂਰ ਦੀ ਗੱਲ ਕਰਾਂਗੇ, ਅਸੀਂ ਦੁਕਾਨਦਾਰ ਦੀ ਗੱਲ ਕਰਾਂਗੇ। ਅਸੀਂ ਉਹ ਗੱਲ ਕਰੋ ਨਾ, ਉਹ ਤਾਂ ਕਰਦੇ ਨਹੀਂ, ਹੋਰ ਹੀ ਕੁਝ ਕਹੀ ਜਾਂਦੇ ਆ ਲੋਕਾਂ ਨੂੰ ਭੜਕਾਉਣ ਨੂੰ, ਬਸ ਲੜਾਉਣ ਨੂੰ। ਇਹ ਗੱਲ ਹੈ ਕੋਈ? ਬੜੀ ਸ਼ਰਮ ਦੀ ਗੱਲ ਹੈ ਕਿ ਦੇਸ਼ ਦਾ ਪ੍ਰਧਾਨ ਮੰਤਰੀ ਇਹੋ ਜਿਹੇ ਬਿਆਨ ਦੇ ਰਿਹਾ, ਪੂਰੀ ਦੁਨੀਆ 'ਚ ਥੂ ਥੂ ਹੋ ਰਹੀ ਹੈ। ਸੋ ਆਓ ਆਪਾਂ ਇਕੱਠੇ ਹੋ ਕੇ ਨਵੀਂ ਕਹਾਣੀ ਲਿਖੀਏ, ਦੇਸ਼ ਨੂੰ ਬਚਾ ਲਈਏ, ਸੰਵਿਧਾਨ ਨੂੰ ਬਚਾ ਲਈਏ। ਬਾਬਾ ਸਾਹਿਬ ਅੰਬੇਦਕਰ ਦਾ ਲਿਖਿਆ ਹੋਇਆ ਸੰਵਿਧਾਨ ਹੈ, ਉਹਨੂੰ ਖਤਰਾ ਹੈ, ਉਹਨੂੰ ਬਦਲ ਦੇਣਗੇ ਇਹ। ਇਹ ਰਾਸ਼ਟਰਪਤੀ ਬਣੂਗਾ ਪੂਤਿਨ ਵਾਂਗੂ। ਰਸ਼ੀਆ ਦਾ ਜਿਹੜਾ ਰਾਸ਼ਟਰਪਤੀ ਪੂਤਿਨ ਵੋਟਾਂ ਨਹੀਂ ਪੈਣ ਦਿੰਦਾ, ਜੇ ਪੈਂਦੀਆਂ ਵੀ ਨੇ ਉਸੇ ਨੂੰ ਹੀ ਪੈਂਦੀਆਂ ਨੇ ਬਸ, ਹੋਰ ਕਿਸੇ ਨੂੰ ਨਹੀਂ ਪੈ ਸਕਦੀਆਂ। 2040 ਤੱਕ ਪ੍ਰਧਾਨ ਰਾਸ਼ਟਰਪਤੀ ਬਣ ਕਹਤਾ ਆਪਣੇ ਆਪ ਨੂੰ, ਉਹਦੀ ਇਹ ਕਹੂਗਾ, ਫੇਰ ਨਹੀਂ ਵੋਟਾਂ ਪੈਂਦੀਆਂ, ਭੁੱਲ ਜਾਓ। ਫਿਰ ਮੁੱਖ ਮੰਤਰੀ, ਮੰਤਰੀ ਸਭ ਖਤਮ, ਸਾਰਾ ਇੱਕੋ ਹੀ ਰਾਸ਼ਟਰਪਤੀ ਚਲਾਇਆ ਕਰੂਗਾ। ਔਰ ਕੌਣ ਰਾਸ਼ਟਰਪਤੀ? ਉਹ ਜਿਹੜੇ ਜਿਹੜੇ ਧਰਮ ਦੇ ਨਾਂ ਤੇ ਲੋਕਾਂ ਨੂੰ ਲੜਾਉਂਦੇ ਆ। ਪੰਜਾਬ ਦੇ ਵਿੱਚ ਵੀ ਕੋਸ਼ਿਸ਼ ਕਰ ਰਹੇ ਨੇ ਕਿ ਹਿੰਦੂ ਸਿੱਖ ਹੋ ਜੇ। ਮੈਂ ਕਿਹਾ ਨਾ, ਪੰਜਾਬ ਦੀ ਧਰਤੀ ਇੰਨੀ ਉਪਜਾਊ ਹੈ, ਜਿਹੜਾ ਵੀ ਦਾਣਾ ਸਿੱਟ ਦੋਗੇ ਉੱਗ ਜੂਗਾ, ਪਰ ਨਫ਼ਰਤ ਦਾ ਬੀਜ ਇੱਥੇ ਉੱਗ ਨਹੀਂ ਸਕਦਾ। ਮੈਂ ਕਹਿਣਾ ਨਫ਼ਰਤ ਦਾ ਬੀਜ ਉੱਗਣ ਵੀ ਨਹੀਂ ਦੇਣਾ ਅਸੀਂ ਇੱਥੇ। ਇੱਥੇ ਅਸੀਂ ਸਾਡੇ ਹਿੰਦੂ ਸਿੱਖ ਭਾਈਚਾਰੇ ਤੇ ਗੋਲੀਆਂ ਵੀ ਚੱਲੀਆਂ, ਬੰਬ ਵੀ ਫਟੇ ਆ, ਪਰ ਸਾਡਾ ਭਾਈਚਾਰਾ ਨਹੀਂ ਟੁੱਟਿਆ। ਅਸੀਂ ਆਪਣੀਆਂ ਈਦਾਂ, ਅਸੀਂ ਆਪਣੇ ਗੁਰਪੁਰਬ, ਅਸੀਂ ਆਪਣੀਆਂ ਰਾਮਨੌਮੀਆਂ, ਅਸੀਂ ਆਪਣੇ ਹਨੂਮਾਨ ਜਯੰਤੀਆਂ ਇਕੱਠੇ ਮਨਾਉਂਦੇ ਆ ਸਾਰੇ। ਸਾਨੂੰ ਨਹੀਂ ਤੁਸੀਂ ਤੋੜ ਸਕਦੇ। ਕੋਸ਼ਿਸ਼ ਨਾ ਕਰਿਓ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਫਿੱਕ ਪਾਉਣ ਦੀ। ਸੋ ਇਹਨਾਂ ਨੂੰ ਜਵਾਬ ਦਿਓ, ਇਹਨਾਂ ਨੂੰ ਜਵਾਬ ਵੋਟ ਨਾਲ ਦਿੱਤਾ ਜਾ ਸਕਦਾ। ਸੋ 1 ਜੂਨ ਨੂੰ ਝਾੜੂ ਵਾਲਾ ਬਟਨ ਦੱਬਣਾ ਹੈ। ਤੇ ਮੈਂ ਇਸ ਨਗਰੀ ਚ ਆਇਆ, ਮੈਂ ਚਾਹੁੰਦਾ, ਮੇਰੀ ਦਿਲੋਂ ਇੱਛਾ ਹੈ, 4 ਜੂਨ ਨੂੰ 8 ਵਜੇ ਟੀਵੀ ਵਾਲੇ ਆ ਜਾਂਦੇ ਨੇ, 8:30 ਵਜੇ ਪਹਿਲਾ ਰੁਝਾਨ ਆ ਜਾਂਦਾ। ਮੈਂ ਚਾਹੁੰਦਾ ਕਿ ਪਹਿਲਾ ਰੁਝਾਨ ਇਹ ਗੁਰੂ ਕੀ ਨਗਰੀ ਤੋਂ ਆਵੇ, ਆ ਮਾਝੇ ਵਾਲੇ ਪਾਸਿਓਂ ਆਵੇ। ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਇਨਕਲਾਬ। ਇਹਨਾਂ ਗਲੀਆਂ 'ਚ, ਇਹਨਾਂ ਪਤਾ ਨਹੀਂ ਕਿਹੜੀਆਂ ਕਿਹੜੀਆਂ ਗਲੀਆਂ 'ਚ ਭਗਤ ਸਿੰਘ ਹੋਰੀ ਫਿਰਦੇ ਰਹੇ ਹੋਣਗੇ। ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਇੱਥੋਂ ਭਗਤ ਸਿੰਘ ਹੋਰੀ ਪਰਚੇ ਛਾਪਦੇ ਹੁੰਦੇ ਸੀ, ਰਾਤ ਨੂੰ ਪਰਚੇ ਚੋਰੀਓਂ ਵੰਡਣੇ ਪੈਂਦੇ ਸੀ। ਉਹਨਾਂ ਨੇ ਤਾਂ ਕਿੰਨਾ ਭੇਸ ਬਦਲ ਬਦਲ ਕੇ ਇਨਕਲਾਬ ਲਿਆਤਾ। ਉਹ ਜਿਹੜੇ ਇਨਕਲਾਬ ਦੀ ਆਪਾਂ ਗੱਲ ਕਰਦੇ ਹਾਂ, ਉਹਦੇ ਵਾਸਤੇ ਤਾਂ ਇੱਕ ਬਟਨ ਹੀ ਦੱਬਣਾ ਹੈ, ਕੋਈ ਗੋਲੀ ਨਹੀਂ ਚਲਾਉਣੀ, ਕੋਈ ਪਰਚਾ ਨਹੀਂ ਵੰਡਣਾ, ਸਿਰਫ ਇੱਕ ਬਟਨ ਦੱਬਣਾ ਹੈ। ਇਹਨਾਂ ਗਲੀਆਂ 'ਚ ਕਿਹੜੇ ਕਿਹੜੇ ਗੁਰੂ ਸਾਹਿਬ ਇੱਥੇ ਚਰਨ ਛੋਹ ਪ੍ਰਾਪਤ ਨੇ। ਇਹਨਾਂ ਗਲੀਆਂ 'ਚ ਚੰਦਰ ਸ਼ੇਖਰ ਆਜ਼ਾਦ ਹੋਰੀ ਜਦੋਂ ਲੜਾਈ ਲੜ ਰਹੇ ਹੋਣਗੇ, ਰਾਜਗੁਰੂ ਸੁਖਦੇਵ ਹੋਰੀ, ਕਿੰਨਾ ਵਾਰ ਮਦਨ ਲਾਲ ਢੀਂਗਰਾ ਸਾਹਿਬ ਦਾ ਆਪਦਾ ਆਪਦਾ ਇਲਾਕਾ ਹੈ। ਕਿੰਨਾ ਕਿੰਨਾ ਘਾਲਣਾ ਘਾਲੀਆਂ ਤੇ ਸਾਨੂੰ ਯਾਰ ਵੋਟਰ ਕਾਰਡ ਲੈ ਕੇ ਦੇਤਾ, ਤੇ ਵੋਟਰ ਕਾਰਡ ਸਾਥੋਂ ਖੋਹਣ ਨੂੰ ਫਿਰਦੇ ਨੇ ਕਿ ਵੋਟਰ ਕਾਰਡ ਕਿਸੇ ਕੰਮ ਦੇ ਹੀ ਨਹੀਂ ਰਹੂਗਾ, ਅਸੀਂ ਵੋਟਾਂ ਨਹੀਂ ਪੈਣ ਦੇਣੀਆਂ, ਅੰਗਰੇਜ਼ਾਂ ਦਾ ਰਾਜ ਆ ਗਿਆ, ਫਿਰ ਉਹੀ ਗੱਲ। ਸੋ ਵੀਰੋ, ਇਹ ਗੱਲ ਮੇਰੀ ਸਮਝ ਲਿਓ, ਇਹ ਨਫ਼ਰਤ ਦੀ ਰਾਜਨੀਤੀ ਕਰਦੇ ਆਪਾਂ, ਨਫ਼ਰਤ ਦੀ ਰਾਜਨੀਤੀ ਦਾ ਜਵਾਬ ਭਾਈਚਾਰੇ ਨਾਲ ਦੇਣਾ ਹੈ। ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਅਰੇ ਐਸੇ ਲਾਉਣੇ ਨੇ ਕਿ ਇਹਨਾਂ ਦੇ ਸ਼ੀਸ਼ੇ ਹਿੱਲ ਜਾਣ, ਇਹਨਾਂ ਦੇ ਜਿਹੜੇ ਨਫ਼ਰਤਾਂ ਵਾਲੇ ਨੇ। ਇਨਕਲਾਬ, ਇਨਕਲਾਬ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਬੋਲੇ ਸੋ ਨਿਹਾਲ। ਧੰਨਵਾਦ ਕਰੋ ਤਾਲੀਵਾਲ।
ਆਪਾਂ ਸਾਰਿਆਂ ਨੇ ਆਪਣੇ ਆਪਣੇ ਪ੍ਰਿਆ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਪਹਿਲਾਂ ਤੇ ਮਾਝੇ ਦੀ ਧਰਤੀ ਤੇ, ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਆਉਣ ਤੇ ਜੀ ਆਇਆਂ ਕਹਿੰਦੇ ਆ। ਬਸ ਜ਼ਿਆਦਾ ਨਹੀਂ ਬੋਲਣਾ। ਮਾਨ ਸਾਹਿਬ, ਤੁਸੀਂ ਜਿਹੜੀ ਗੱਲ ਕਹੀ ਆ ਕਿ ਪਹਿਲਾ ਰੁਝਾਨ ਜਿਹੜਾ ਅੰਮ੍ਰਿਤਸਰ ਦਾ ਹੀ ਆਊਗਾ, ਤੁਸੀਂ ਦੇਖਿਓ ਕੀ ਬਣਦਾ। ਪਹਿਲਾ ਰੁਝਾਨ ਅੰਮ੍ਰਿਤਸਰ ਦਾ ਹੀ ਆਊਗਾ। ਤੁਹਾਡੀ ਪੱਗ ਜਿਹੜੀ ਉੱਚੀ ਹੋਊਗੀ। 13 ਦੇ 13 ਲੋਕ ਸਭਾ ਵਿੱਚ ਜਾਵਾਂਗੇ, ਤੁਹਾਡੇ 13 ਦੇ 13 ਹੱਥ ਬਣਾਂਗੇ ਔਰ ਪੰਜਾਬ ਦੇ ਜਿਹੜੇ ਉੱਥੇ ਹੱਕ ਨੇ, ਪੰਜਾਬ ਦੇ ਹਿੱਤ ਜਿਹੜੇ ਆ, ਉਹਨਾਂ ਦੀ ਲੜਾਈ ਲੜਾਂਗੇ। ਤੁਹਾਡਾ ਅੰਮ੍ਰਿਤਸਰ ਆਉਣ ਤੇ ਬਹੁਤ ਧੰਨਵਾਦ। ਐਦਾਂ ਹੀ ਅੱਠੀ ਦਸੀਂ ਦਿਨੀ ਫੇਰ ਫੇਰਾ ਮਾਰ ਦਿਓ। ਬਸ ਦੇਖੀ ਜਾਓ ਤੁਸੀਂ, ਮਝਾਲਿਆਂ ਨੂੰ ਇੱਕ ਦਾ ਗਰਮ ਕਰ ਦਿਆ ਕਰੋ ਮਾੜਾ ਮਾੜਾ।
ਉਹ ਮਝੈਲਾਂ ਦੇ ਤੇਲ ਪਾ ਦਿਆ ਕਰੋ।
देखो, लोगों को अक्सर कहते सुना है, जिंदा रहे तो फिर मिलेंगे। लोगों को अक्सर कहते सुना है कि जिंदा रहे तो फिर मिलेंगे, लेकिन इस दिल ने कहा है मिलते रहे तो जिंदा रहेंगे। ਜਦੋਂ ਮਰਜ਼ੀ ਬੁਲਾ ਲਿਓ ਮੈਂ ਆਉਂਗਾ, ਜਦੋਂ ਮਰਜ਼ੀ ਮੇਰੀ ਡਿਊਟੀ ਲਾ ਦਿਓ ਮੈਂ ਆਉਂਗਾ, ਜਿੰਨੀ ਵਾਰੀ ਬੁਲਾਉਂਗੇ ਮੈਂ ਆਉਂਗਾ, ਕਿਉਂਕਿ ਮੈਂ ਪੰਜਾਬ ਵਾਸਤੇ ਆ ਰਿਹਾ। ਮੇਰਾ ਕੋਈ ਆਪਦਾ ਨਿੱਜੀ ਕੰਮ ਨਹੀਂ। ਮੈਂ ਕੋਈ ਬੱਸਾਂ 'ਚ ਹਿੱਸਾ ਨਹੀਂ ਪਾਉਣਾ, ਮੈਂ ਕੋਈ ਰੇਤੇ ਦੀਆਂ ਖੱਡਾਂ 'ਚ ਹਿੱਸਾ ਨਹੀਂ ਪਾਉਣਾ, ਮੈਂ ਕੋਈ ਨਜਾਇਜ਼ ਕੰਮ ਨਹੀਂ ਕਰਨੇ। ਮੈਂ ਤਾਂ ਪੰਜਾਬ ਦੇ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ। ਉਹਨਾਂ ਦੁੱਖਾਂ ਸੁੱਖਾਂ 'ਚ ਮੈਂ ਹਿੱਸਾ ਪਾਉਂਗਾ, ਵੰਡਾਉਂਗਾ। ਦੁੱਖ ਵੰਡਾਇਆਂ ਨਾਲ ਅੱਧੇ ਰਹਿ ਜਾਂਦੇ ਆ, ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ। ਅਸੀਂ ਤੁਹਾਡੇ ਦੁੱਖ ਸੁੱਖ 'ਚ ਨਾਲ ਖੜਾਂਗੇ, ਖੜਦੇ ਵੀ ਆਏ ਆ, 2 ਸਾਲ ਹੋ ਗਏ। ਸੋ ਮੈਨੂੰ ਅੱਜ ਬਹੁਤ ਹੌਸਲਾ ਹੋਇਆ ਗੁਰੂ ਕੀ ਨਗਰੀ ਆ ਕੇ, ਤੇ ਮੈਨੂੰ ਚੰਗਾ ਲੱਗਿਆ ਕਿ ਅੱਜ ਇੱਥੋਂ ਸ਼ੁਰੂਆਤ ਹੋਈ ਹੈ। ਮਾਝੇ ਦੀ ਜਿਹੜੀ ਇਹ ਧਰਤੀ ਹੈ, ਅੱਜ ਮਾਝੇ ਤੋਂ ਸ਼ੁਰੂ ਕੀਤਾ ਸੀ। ਕੱਲ ਨੂੰ ਵੀ ਇੱਧਰ ਹੀ ਆ ਮੈਂ, 2-3 ਦਿਨ ਇੱਧਰ ਹੀ ਆ। ਸੋ ਜਿੱਥੇ ਕਹੋਗੇ ਉੱਥੇ ਜਾਵਾਂਗੇ, ਡਿਊਟੀ ਲੱਗੂ ਉੱਥੇ ਜਾਵਾਂਗੇ। ਤੇ ਬਸ ਤੁਸੀਂ ਇਸੇ ਤਰ੍ਹਾਂ ਪਿਆਰ ਸਤਿਕਾਰ ਰੱਖਿਓ। ਕਿਸੇ ਨੂੰ ਮੰਦਾ ਨਹੀਂ ਬੋਲਣਾ, ਕਿਸੇ ਦੇ ਘਰ ਮੂਹਰੇ ਜਾ ਕੇ ਚੀਕ ਨਹੀਂ ਮਾਰਨੀ, ਕਿਸੇ ਨੂੰ ਕਮੈਂਟ ਦੇ ਵਿੱਚ ਆਪਾਂ ਮਾੜਾ ਨਹੀਂ ਲਿਖਣਾ। ਉਹ ਤਾਂ ਭਾਲਦੇ ਨੇ, ਉਹ ਤਾਂ ਲੜਾਈ ਭਾਲਦੇ ਫਿਰਦੇ ਆ। ਜਿਹੜਾ ਮਾੜਾ ਪਹਿਲਵਾਨ ਹੁੰਦਾ ਨਾ, ਉਹ ਦੰਦੀਆਂ ਦੁੰਦੀਆਂ ਵੱਢਣ ਲੱਗ ਜਾਂਦਾ ਫਿਰ ਜਦੋਂ ਹਾਰਦਾ ਹੁੰਦਾ ਉਹ। ਸੋ ਇਸ ਕਰਕੇ ਉਹ ਤਾਂ ਹਾਰਦੇ ਨੇ, ਉਹ ਤਾਂ ਹਾਰ ਕੇ ਲੜਾਈ ਭਾਲਦੇ ਨੇ, ਉਹ ਤਾਂ ਰੋਂਡ ਪਾਉਣ ਨੂੰ ਫਿਰਦੇ ਆ। ਠੀਕ ਹੈ ਨਾ? ਆਪਾਂ ਕੋਈ ਲੜਨਾ ਨਹੀਂ, ਕਹੇ ਚੰਗਾ ਭਾਈ ਤੂੰ ਸਹੀ ਹੈ, ਬਸ ਇੰਨਾ ਕਹਿ ਦੋ। ਰਿਜ਼ਲਟ ਵਾਲੇ ਦਿਨ ਦੇਖਿਓ ਕਿ ਬਾਈ ਇੰਨਾ ਕਹਿ ਦਿਓ ਨਾਲ ਕਹਿੰਦੇ ਤੁਹਾਨੂੰ ਇਹ ਪੈਸੇ ਦੇਣ ਆਉਣਗੇ, ਇਹਨਾਂ ਕੋਲ ਪੈਸੇ ਬਹੁਤ ਹੈ, ਤੁਹਾਡੀ ਲੁੱਟੇ ਹੋਇਆ, ਤੁਹਾਨੂੰ ਪੈਸੇ ਦੇਣ ਆਉਣਗੇ। ਜਦੋਂ ਪੈਸੇ ਦੇਣ ਆਏ ਅੰਮ੍ਰਿਤਸਰੀਓ, ਮੇਰੀ ਹੱਥ ਬੰਨ ਕੇ ਬੇਨਤੀ ਹੈ, ਜਵਾਬ ਨਾ ਦੇ ਦਿਓ ਕਿਤੇ, ਮਨਾ ਨਹੀਂ ਕਰਨਾ, ਲక్ష్ਮੀ ਨਹੀਂ ਮੋੜੀ ਦੀ ਹੁੰਦੀ। ਤੁਹਾਡੇ ਹੀ ਨੇ, ਤੁਹਾਡੇ ਹੀ ਨੇ, ਇਹਨਾਂ ਨੇ ਕਿਹੜਾ ਨਰਮਾ ਵੇਚਿਆ। ਬਸ ਪੈਸੇ ਫੜ ਕੇ ਕਹਿ ਦਿਓ ਵੀ ਹਾਂ। ਤੇ 1 ਜੂਨ ਨੂੰ ਪੋਲਿੰਗ ਬੂਥ ਵਾਲੇ ਦਿਨ ਝਾੜੂ ਵਾਲਾ ਬਟਨ ਦੱਬ ਕੇ ਕਰ ਦਿਓ ਵੀ ਹਾਂ। ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦਿਓ, ਬਾਕੀਆਂ ਨੂੰ ਮਾਫ ਹੈ। ਬਹੁਤ ਸਮਝਦਾਰ ਇਲਾਕਾ ਵੀ, ਬਹੁਤ ਸਮਝਦਾਰ ਇਲਾਕਾ ਹੈ, ਬਹੁਤ ਸਮਝਦਾਰ ਇਲਾਕਾ ਹੈ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਸਤਿ ਸ੍ਰੀ ਅਕਾਲ, ਨਮਸਕਾਰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ। ਹੌਲੀ ਜਾਇਓ, ਆਰਾਮ ਨਾਲ ਜਾਇਓ, ਬਜ਼ੁਰਗ ਵੀ ਨੇ, ਬੱਚੇ ਵੀ ਨੇ, ਮਹਿਲਾਵਾਂ ਵੀ ਨੇ, ਆਰਾਮ ਨਾਲ ਜਾਇਓ। ਧੰਨਵਾਦ।
ਚਲੋ ਅੱਗੇ ਅੱਗੇ ਕੀਰਤਨ ਆਪਾਂ।